ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨੇ ਆਪ ਬਿਲਕੁਲ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ, ਇੱਥੇ ਪਾਕਿਸਤਾਨ ਨੇ ਇੱਕ ਵੱਡਾ ਕੰਮ ਕਰ ਦਿੱਤਾ ਹੈ, ਸਿੱਖਾਂ ਦੇ ਹੱਕ ਵਿੱਚ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਇੱਥੇ ਇਹ ਚੀਜ਼ ਵੇਖ ਕੇ ਸਿੱਖਾਂ ਦਾ ਕੀ ਰਿਐਕਸ਼ਨ ਹੈ ਤੇ ਪਾਕਿਸਤਾਨ ਨੇ ਕਿਹੜਾ ਸਟੈਪ ਲੈ ਲਿਆ ਸਿੱਖਾਂ ਦੇ ਵਾਸਤੇ ਕਿ ਲਾਈਕ ਹਰ ਥਾਂ ਤੇ ਇਹਦੇ ਬਾਰੇ 'ਚ ਗੱਲ ਹੁੰਦੀ ਪਈ ਹੈ। ਇਹ ਤੇ ਸਾਨੂੰ ਰਿਪੋਰਟ ਵੇਖ ਕੇ ਪਤਾ ਲੱਗੇਗਾ। ਪਹਿਲਾਂ ਅਸੀਂ ਰਿਪੋਰਟ ਵੇਖਨੇ ਆ, ਫਿਰ ਇਹਦੇ ਤੇ ਮਜ਼ੀਦ ਗੱਲ ਕਰਾਂਗੇ ਕਿ ਪੂਰੀ ਦੀ ਪੂਰੀ ਸਟੋਰੀ ਕੀ ਹੈ ਤੇ ਵਜ੍ਹਾ ਕੀ ਹੈ। ਤੇ ਵੀਡੀਓ ਆਖਿਰ ਤੱਕ ਵੇਖਣੀ ਹੈ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Pakistan 'ਚ ਦੋ ਧਰਮ ਮਾਈਨੋਰਿਟੀ ਵਿੱਚ ਨੇ। ਜਿੱਦਾਂ ਇੰਡੀਆ ਦੇ ਵਿੱਚ ਇੱਕ ਹਿੰਦੂਇਜ਼ਮ ਧਰਮ ਹੈ, ਮੈਜੋਰਿਟੀ ਵਿੱਚ ਹੈ, ਬਾਕੀ ਜਿਹੜੇ sikh ਹੋ ਗਏ, ਕ੍ਰਿਸਚੀਅਨ ਹੋ ਗਏ, ਮੁਸਲਮਾਨ ਹੋ ਗਏ, ਸਾਰੇ ਮਾਈਨੋਰਿਟੀ 'ਚ ਹੁੰਦੇ ਨੇ। ਲੇਕਿਨ ਇੰਡੀਆ ਇੱਕ ਸੈਕੂਲਰ ਕੰਟਰੀ ਹੈ, ਯਾਨੀ ਕਿ ਇੱਥੇ ਸਾਰੇ ਧਰਮ ਬਰਾਬਰ ਨੇ। ਪਾਕਿਸਤਾਨ ਦੀ ਗੱਲ ਕਰੀਏ, ਉਹ ਇੱਕ ਦੋਸਤੋ ਇਸਲਾਮਿਕ ਕੰਟਰੀ ਹੈ, ਯਾਨੀ ਕਿ ਉੱਥੇ ਜਿਹੜਾ ਇਸਲਾਮਿਕ ਲਾਅ ਹੈ, ਕਾਨੂੰਨ ਹੈ ਜਿਹੜਾ, ਉਹ ਚੱਲਦਾ ਹੈ। ਉੱਥੇ ਆਬਵੀਅਸਲੀ ਇਸਲਾਮ ਧਰਮ ਮੈਜੋਰਿਟੀ ਵਿੱਚ ਹੈ, ਬਾਕੀ ਜਿਹੜੇ ਹਿੰਦੂ ਹੋ ਗਏ ਉਹ ਦੂਜੇ ਨੰਬਰ ਤੇ ਆਉਂਦੇ ਨੇ। ਸਭ ਤੋਂ ਵੱਡੀ ਮਾਈਨੋਰਿਟੀ ਉੱਥੇ ਹਿੰਦੂਇਜ਼ਮ ਹੈ ਤੇ ਤੀਜੇ ਨੰਬਰ ਤੇ ਆਉਂਦੇ ਨੇ ਉੱਥੇ sikh. ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ sikh ਨੇ ਦੋਸਤੋ ਪਾਕਿਸਤਾਨ 'ਚ। ਹਾਲ ਹੀ ਵਿੱਚ ਜਿਹੜਾ ਉਹਨਾਂ ਦਾ ਸੈਂਸਸ ਹੋਇਆ ਸੀਗਾ, ਜਨਗਣਨਾ ਦੇ ਅਨੁਸਾਰ ਵੀਹ ਹਜ਼ਾਰ ਦੇ ਨੇੜੇ ਤੇੜੇ ਦੋਸਤੋ sikh ਹੋਣਗੇ। ਆਪਾਂ ਹਿੰਦੂਆਂ ਦੀ ਗਿਣਤੀ ਦੀ ਗੱਲ ਕਰੀਏ, ਬਵੰਜਾ ਲੱਖ ਦੇ ਨੇੜੇ ਤੇੜੇ ਪਾਕਿਸਤਾਨ ਦੇ ਵਿੱਚ ਹਿੰਦੂ ਹੋਣਗੇ ਤੇ ਕੁੱਲ ਆਬਾਦੀ ਵੀਹ ਕਰੋੜ ਦੇ ਲਗਭਗ ਲਗਾਈ ਜਾਂਦੀ ਹੈ। ਲੇਕਿਨ ਪਾਕਿਸਤਾਨ ਨੇ ਕੁਝ ਐਦਾਂ ਦਾ ਕੀਤਾ ਜਿਹਦੇ ਨਾਲ ਪਾਕਿਸਤਾਨ ਵਿੱਚ ਰਹਿ ਰਹੇ ਉਹਨਾਂ ਦੀ ਸਭ ਤੋਂ ਵੱਡੀ ਮਾਈਨੋਰਿਟੀ ਯਾਨੀ ਕਿ ਹਿੰਦੂ ਧਰਮ ਦੇ ਲੋਕ ਨਾਰਾਜ਼ ਨੇ। ਕੀ ਕੀਤਾ, ਉਹਦੇ ਬਾਰੇ ਇਸ ਵੀਡੀਓ 'ਚ ਚਾਨਣਾ ਪਾਵਾਂਗੇ। ਉਹ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਕਰੀਅਰ ਪੰਜਾਬ ਤੇ। ਇਸ ਚੈਨਲ ਬਣਾਉਣ ਦਾ ਮੁੱਖ ਉਦੇਸ਼ ਇਹ ਸੀਗਾ ਕਿ ਦੀਨ ਦੁਨੀਆ 'ਚ ਕੀ ਚੱਲ ਰਿਹਾ ਇੱਕ ਤਾਂ ਉਹ ਤੁਹਾਨੂੰ ਪਤਾ ਲੱਗੇ, ਨਾਲ ਹੀ ਨਾਲ ਘਰੇ ਬੈਠੇ ਕੋਈ ਸਕਿੱਲ ਸਿੱਖ ਸਕੋ, ਕਿਉਂਕਿ ਅੱਜ ਕੱਲ੍ਹ ਦੋਸਤੋ side business, side hustle, side work ਹਰ ਕੋਈ ਕਰਨਾ ਚਾਹੁੰਦਾ ਹੈ। ਕੋਈ ਐਸ ਈ ਓ ਸਿੱਖ ਲਵੇ, ਕੋਈ ਡਿਜੀਟਲ ਮਾਰਕੀਟਿੰਗ ਸਿੱਖ ਲਵੇ, ਕੋਈ ਟਾਈਪਿੰਗ ਸਿੱਖ ਲਵੇ, ਕੋਈ ਏ ਆਈ ਵਰਗੀ ਚੀਜ਼ ਸਿੱਖ ਲਵੇ, ਜਿਹਦੇ ਨਾਲ ਇਨ ਫਿਊਚਰ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਕਰ ਰਹੇ ਹੋ, ਲੇਕਿਨ ਨਾਲ ਹੀ ਨਾਲ ਘਰੇ ਬਹਿ ਕੇ ਜੇ ਤੁਸੀਂ ਵੀਹ ਪੱਚੀ ਹਜ਼ਾਰ ਰੁਪਏ ਕਮਾ ਸਕਦੇ ਹੋ ਤਾਂ ਮਾੜਾ ਕੀ ਹੈ। ਤਾਂ ਇਹ ਏ ਆਈ ਬਹੁਤ ਵੱਡੀ ਸਕਿੱਲ ਹੈ। ਅਸੀਂ ਪੰਜਾਬੀ ਵਿੱਚ ਤੁਹਾਡੇ ਲਈ ਏ ਆਈ ਲੈ ਕੇ ਆਏ ਹਾਂ, ਤਾਂ ਕਿੱਦਾਂ ਕਰਨਾ ਹੈ, ਕਿੱਦਾਂ ਸਿੱਖਣਾ ਹੈ, ਉਹ ਵੀਡੀਓ ਦੇ ਐਂਡ ਤੇ, ਪਹਿਲਾਂ ਵੀਡੀਓ ਤੇ ਦੋਸਤੋ ਚਾਨਣਾ ਪਾਉਂਦੇ ਹਾਂ। ਤਾਂ ਦੋਸਤੋ ਗੱਲ ਹੈ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਦੀ। ਤੁਹਾਨੂੰ ਪਤਾ ਹੈ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਪਾਕਿਸਤਾਨ ਵਿੱਚ nankana sahib ਹੋਇਆ। ਉਹਨਾਂ ਦੇ ਜਿਹੜੇ ਅੰਤਿਮ ਸਾਲ ਸੀਗੇ ਆਪਣੀ ਜ਼ਿੰਦਗੀ ਦੇ, ਉਹ ਵੀ ਪਾਕਿਸਤਾਨ ਵਿੱਚ ਨੇ, ਕਰਤਾਰਪੁਰ ਸਾਹਿਬ। ਤੇ ਭਾਰਤ ਤੇ ਪਾਕਿਸਤਾਨ ਇੱਕ ਐਦਾਂ ਦਾ ਦੋਸਤੋ ਰਿਸ਼ਤਾ ਹੈ, ਕਹਿੰਦੇ ਨੇ ਖੱਟਾ ਮੀਠਾ ਜਿਹਾ ਰਿਸ਼ਤਾ ਹੈ, ਕੌੜਾ ਹੈ ਮਿੱਠਾ ਹੈ, ਐਦਾਂ ਦਾ ਰਿਸ਼ਤਾ ਹੈ, ਜ਼ਿਆਦਾਤਰ ਕੌੜਾ ਹੀ ਹੈ। ਭਾਰਤ ਨੇ ਅੱਜ ਤੱਕ ਚਾਰ ਯੁੱਧ ਲੜੇ ਨੇ, ਜਿਨ੍ਹਾਂ ਵਿੱਚੋਂ ਤਿੰਨ ਪਾਕਿਸਤਾਨ ਨਾਲ ਨੇ। ਤੇ ਦੋ ਹਜ਼ਾਰ ਪੱਚੀ ਦੀ ਗੱਲ ਕਰਾਂ ਤਾਂ ਜਿਹੜਾ ਪਹਿਲਗਾਮ ਅਟੈਕ ਕੀਤਾ ਸੀਗਾ ਸੈਲਾਨੀਆਂ ਤੇ, ਜਿਹਦੇ ਲਈ ਭਾਰਤ ਨੇ ਖੁੱਲ੍ਹੇ ਤੌਰ ਤੇ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਇਆ, ਜਿਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਵਰਗੀ ਚੀਜ਼ ਵੀ ਹੋਈ। ਪਾਕਿਸਤਾਨ ਨੇ ਵੀ ਹਮਲੇ ਕੀਤੇ, ਭਾਰਤ ਨੇ ਵੀ ਹਮਲੇ ਕੀਤੇ। ਪੰਜਾਬ ਜਾਣਦਾ ਹੈ ਪੂਰਾ, ਜੰਮੂ ਕਸ਼ਮੀਰ ਜਾਣਦਾ ਹੈ, ਰਾਜਸਥਾਨ ਜਾਣਦਾ ਹੈ ਕਿ ਕਿੰਨਾ ਹੀ ਡਰੋਨ ਦਾ ਹਮਲਾ ਹੋਇਆ, ਕਈ ਘਰਾਂ ਉੱਤੇ ਡਿੱਗੇ ਵੀ, ਅੱਗ ਵਗੈਰਾ ਵੀ ਲੱਗੀ। ਪਾਕਿਸਤਾਨ ਭਾਰਤ ਦੇ ਰਿਸ਼ਤੇ ਬਹੁਤ ਹੀ ਕੌੜੇ ਹੋ ਚੁੱਕੇ ਸੀਗੇ। ਬੈਨ ਕਰ ਦਿੱਤੇ ਪੋਲੀਟੀਸ਼ੀਅਨ ਵਗੈਰਾ ਦੇ ਅਕਾਊਂਟ ਵਗੈਰਾ, ਐਕਟਰਾਂ ਦੇ ਅਕਾਊਂਟ ਵਗੈਰਾ, ਕਹਿੰਦੇ ਜੀ ਅਸੀਂ ਨਹੀਂ ਕਰਾਂਗੇ। ਦਿਲਜੀਤ ਉੱਤੇ ਦੋਸਤੋ ਬਾਇਕਾਟ ਦੀਆਂ ਗੱਲਾਂ ਉੱਠੀਆਂ। ਦਿਲਜੀਤ ਨੇ ਇਸ ਚੱਕਰ 'ਚ ਭਾਰਤ 'ਚ ਫਿਲਮ ਨਹੀਂ ਰਿਲੀਜ਼ ਕੀਤੀ ਕਿ ਨਹੀਂ ਇਹਨੇ ਸਾਡੇ ਰਿਸ਼ਤੇ ਇਸ ਟਾਈਮ ਠੀਕ, ਇਸ ਟਾਈਮ ਨਹੀਂ ਰਿਲੀਜ਼ ਕਰ ਸਕਦੇ ਸਰਦਾਰ ਜੀ ਥ੍ਰੀ। ਫੋਰਨ 'ਚ ਕੀਤੀ, ਲੇਕਿਨ ਫਿਰ ਵੀ ਦਿਲਜੀਤ ਦਾ ਬਾਇਕਾਟ ਕੀਤਾ ਗਿਆ। ਕਿਉਂ ਕੀਤਾ ਗਿਆ? ਕਹਿੰਦੇ ਪਾਕਿਸਤਾਨੀ ਐਕਟਰੈਸ ਲਈ, ਜਦੋਂ ਕਿ ਸ਼ੂਟਿੰਗ ਜਨਵਰੀ 'ਚ ਹੋ ਚੁੱਕੀ ਸੀ। ਫਿਰ ਆਉਂਦਾ ਏਸ਼ੀਆ ਕੱਪ, ਇਹ ਆਉਂਦਾ ਫਿਰ ਦੋਗਲਾਪਨ। ਏਸ਼ੀਆ ਕੱਪ 'ਚ ਭਾਰਤ ਪਾਕਿਸਤਾਨ ਨਾਲ ਖੇਡਦਾ ਹੈ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਖੇਡਦਾ ਹੈ। ਇਹਦਾ ਫਿਰ ਲੋਕੀ ਕਾਊਂਟਰ ਦਿੰਦੇ ਨੇ ਕਿ ਜੀ ਅੰਤਰਰਾਸ਼ਟਰੀ ਟੂਰਨਾਮੈਂਟ ਨੇ, ਉੱਥੇ ਖੇਡਣਾ ਪੈਂਦਾ। ਠੀਕ ਹੈ ਜੀ, ਖੇਡੋ। ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਵੱਖਰੇ ਵੱਖਰੇ ਗਰੁੱਪਾਂ 'ਚ ਰੱਖੋ, ਲੇਕਿਨ ਨਹੀਂ, ਸੇਮ ਗਰੁੱਪ 'ਚ ਰੱਖੇ। ਫਿਰ ਅੱਗੇ ਸੁਪਰ ਫੋਰ 'ਚ ਫਿਰ ਟਕਰਾਏ, ਫਿਰ ਫਾਈਨਲ 'ਚ ਟਕਰਾਏ। ਰੀਸੈਂਟਲੀ ਭਾਰਤ ਪਾਕਿਸਤਾਨ ਕੁੜੀਆਂ ਦਾ ਵੀ ਕ੍ਰਿਕਟ ਮੈਚ ਹੋਇਆ, ਉਹਦੇ ਵਿੱਚ ਵੀ ਭਾਰਤ ਪਾਕਿਸਤਾਨ ਨਾਲ ਖੇਡਦਾ ਹੈ। ਹੁਣ ਕਿਸੇ ਨੇ ਬਾਇਕਾਟ ਨਹੀਂ ਕੀਤਾ, ਨਾ ਏਸ਼ੀਆ ਕੱਪ ਕੀਤਾ, ਨਾ ਇਹ ਕੀਤਾ, ਸਭ ਨੇ ਦੇਖਿਆ। ਭਾਰਤ ਪਾਕਿਸਤਾਨ ਦੇ ਵਿੱਚ ਗੱਲਬਾਤ ਨਹੀਂ ਹੋ ਰਹੀ ਹੈ, ਐਮਬੈਸੀਆਂ ਵਿੱਚ ਬੰਦੇ ਨਹੀਂ ਹੈ, ਬਾਰਡਰ ਸਾਡੇ ਬੰਦ ਨੇ। ਲੇਕਿਨ ਫਿਰ ਆਉਂਦਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ। ਹਰ ਸਾਲ ਹੁੰਦਾ ਹੈ ਕਿ ਭਾਰਤੀ ਸੈਲਾਨੀ ਜਾਣਾ ਚਾਹੁੰਦੇ ਨੇ ਕਿ ਸਿੱਖੀਜ਼ਮ ਦੇ ਫਾਊਂਡਰ, ਪਹਿਲੇ ਪਾਤਸ਼ਾਹ ਜਿੱਥੇ ਜਨਮ ਹੋਇਆ ਸੀ ਕਿ nankana sahib, ਉੱਥੇ ਦਰ ਤੇ ਜਾ ਕੇ ਆਪਾਂ ਨਤਮਸਤਕ ਹੋਈਏ। ਤਾਂ ਭਾਰਤੀ ਸਰਕਾਰ ਨੂੰ ਆਬਵੀਅਸਲੀ ਰਿਕੁਐਸਟ ਕਰਨੀ ਪੈਂਦੀ ਹੈ ਕਿ ਜੀ ਤੁਸੀਂ ਰਿਕੁਐਸਟ ਕਰੋ ਅੱਗੇ ਕਿ ਅਸੀਂ ਪਾਕਿਸਤਾਨ ਜਾ ਸਕੀਏ। ਤਾਂ ਭਾਰਤੀ ਹੋਮ ਮਿਨਿਸਟਰੀ ਨੇ ਪਹਿਲਾਂ ਪਾਕਿਸਤਾਨ ਨੂੰ ਰਿਕੁਐਸਟ ਕੀਤੀ ਕਿ ਜੀ ਸਾਡੇ ਬੰਦੇ ਆਉਣਾ ਚਾਹੁੰਦੇ ਨੇ। ਸੋਚ ਰਹੇ ਹੋ ਤੁਸੀਂ, ਇੱਕ ਘਰ ਹੈ, ਦੂਜਾ ਘਰ ਹੈ, ਬਹੁਤ ਜ਼ਿਆਦਾ ਲੜਾਈ ਹੈ, ਲੇਕਿਨ ਫਿਰ ਵੀ ਇਹ ਘਰ ਕਹਿ ਰਿਹਾ ਇੱਥੇ ਜਾ ਕੇ ਕਿ ਛੋਟੀ ਜਿਹੀ ਇੱਕ ਰਿਕੁਐਸਟ ਹੈ ਸਾਡੀ, ਸਾਨੂੰ ਇੱਕ ਵਾਰ ਆ ਕੇ ਤੁਹਾਡੇ ਗਰਾਊਂਡ ਦੇ ਵਿੱਚ ਖੇਡਣਾ ਹੈ, ਸਮਥਿੰਗ ਲਾਈਕ this. ਸਮਝ ਰਹੇ ਹੋ ਤੁਸੀਂ? ਤੁਹਾਡਾ ਐਗਜ਼ਾਮਪਲ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਦੋ ਘਰ ਨੇ, ਦੋਨਾਂ ਵਿੱਚ ਲੜਾਈ ਹੈ, ਤੁਸੀਂ ਨਹੀਂ ਆਂਦੇ ਜਾਂਦੇ, ਬਹੁਤ ਕੌੜਾ ਰਿਸ਼ਤਾ ਹੋਇਆ ਪਿਆ, ਲੇਕਿਨ ਫਿਰ ਵੀ ਤੁਸੀਂ ਇਹਨਾਂ ਦੇ ਕੋਲ ਆ ਕੇ ਰਿਕੁਐਸਟ ਕਰ ਰਹੇ ਹੋ ਕਿ ਅਸੀਂ ਤੁਹਾਡੇ ਗਰਾਊਂਡ ਦੇ ਵਿੱਚ ਆ ਕੇ ਖੇਡ ਲਈਏ, ਸਮਥਿੰਗ ਲਾਈਕ that. Pakistan ਨੇ ਮਨਾ ਕਰਤਾ। ਫਿਰ ਪਾਕਿਸਤਾਨ ਨੇ ਹਾਂ ਕਰਤਾ ਕਿ ਹਾਂਜੀ ਠੀਕ ਹੈ ਜੀ, ਓਕੇ ਹੈ ਜੀ, ਤੁਸੀਂ ਆਪਣੇ ਬੰਦਿਆਂ ਨੂੰ ਭੇਜ ਦਿਓ, ਅਸੀਂ ਓਕੇ ਕਰ ਦੇਵਾਂਗੇ। ਬਹੁਤ ਵੱਡੀ ਗੱਲ ਹੈ ਜਿਹੜੀ ਭਾਰਤ ਦਾ ਕਹਿਣਾ ਜੇ ਵੱਡੀ ਗੱਲ ਹੈ ਤਾਂ ਪਾਕਿਸਤਾਨ ਦਾ ਐਕਸੈਪਟ ਕਰਨਾ ਉਹ ਤੋਂ ਵੀ ਵੱਡੀ ਗੱਲ ਹੈ। ਲੇਕਿਨ ਫਿਰ ਪਾਕਿਸਤਾਨ ਨੇ ਇੱਕ ਇਦਾਂ ਦੀ ਕੁਐਸਚਨੇਬਲ ਆਪਾਂ ਹਰਕਤ ਕੀਤੀ, ਇੱਕ ਸ਼ਰਮਨਾਕ ਜਿਹੀ ਹਰਕਤ ਕੀਤੀ। ਭਾਰਤੀ ਹੋਮ ਮਿਨਿਸਟਰੀ ਵੱਲੋਂ ਲਗਭਗ ਦੋ ਹਜ਼ਾਰ ਸੈਲਾਨੀਆਂ ਨੂੰ ਮਨਜ਼ੂਰੀ ਦਿੱਤੀ ਸੀਗੀ। ਐ ਨਹੀਂ ਹੁੰਦਾ ਨਾ ਕਿ ਸਾਡਾ ਮਨ ਕੀਤਾ ਅਸੀਂ ਜਾਣਾ, ਅਸੀਂ ਚਲੇ ਜਾਂਦੇ, ਨਹੀਂ, ਸਾਨੂੰ ਰਿਕੁਐਸਟ ਭੇਜਣੀ ਪੈਂਦੀ ਹੈ home ministry, home ministry verify ਵਗੈਰਾ ਕਰਦੀ ਹੈ, ਉਹ ਤੋਂ ਬਾਅਦ ਮੋਹਰ ਠੱਪੇ ਲੱਗਦੇ ਨੇ, ਉਹ ਤੋਂ ਬਾਅਦ ਪਾਕਿਸਤਾਨ ਜਾਂਦਾ ਹੈ।
ਪਾਕਿਸਤਾਨ ਨੇ ਕੀ ਕੀਤਾ? ਸਿੱਖ ਜਿੰਨੇ ਸੀਗੇ, ਸਾਰਾ ਜਿਹੜਾ ਪੂਰਾ ਜੱਥਾ ਜਾਂਦਾ ਹੈ ਦੋਸਤੋ ਇਕੱਠਾ, ਇਕੱਲਾ nankana sahib ਨਹੀਂ, ਹੋਰ ਗੁਰਦੁਆਰਿਆਂ ਦੇ ਵੀ ਦਰਸ਼ਨ ਕਰਦੇ ਨੇ। ਤਾਂ ਜਦੋਂ ਉਹਨਾਂ ਨੇ ਬਾਰਡਰ ਕ੍ਰਾਸ ਕੀਤਾ, ਸਿੱਖਾਂ ਨੇ ਕਰ ਲਿਆ, ਉਹਨਾਂ ਵਿੱਚੋਂ ਕੁਝ ਜਿਹੜੇ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਸੀਗੇ ਉਹਨਾਂ ਨੂੰ ਰੋਕਤਾ। ਅਗੇਨ ਮੈਂ ਕਹਿਣਾ, ਪਾਕਿਸਤਾਨ ਦੀ ਸਭ ਤੋਂ ਵੱਡੀ ਮਾਈਨੋਰਿਟੀ ਹਿੰਦੂਇਜ਼ਮ ਹੈ। ਜਿੱਦਾਂ ਭਾਰਤ ਵਿੱਚ ਸਭ ਤੋਂ ਵੱਡੀ ਮਾਈਨੋਰਿਟੀ ਕਿਹੜੀ ਹੈ? ਮੁਸਲਮਾਨ, ਇਸਲਾਮ ਧਰਮ। ਉੱਦਾਂ ਹੀ ਪਾਕਿਸਤਾਨ ਵਿੱਚ ਮੁਸਲਮਾਨ ਧਰਮ ਤੋਂ ਬਾਅਦ ਸਭ ਤੋਂ ਵੱਡਾ ਧਰਮ ਕਿਹੜਾ ਹੈ? ਹਿੰਦੂਇਜ਼ਮ, ਬਵੰਜਾ ਲੱਖ। ਤਾਂ ਪਾਕਿਸਤਾਨ ਨੇ ਮਨਾ ਕੀਤਾ ਤੇ ਕਿਹਾ ਤੁਸੀਂ ਆਪਣੇ ਮੰਦਰਾਂ ਨੂੰ ਜਾ ਕੇ ਮੱਥਾ ਟੇਕੋ, ਇੱਧਰ ਕਿਉਂ ਆ ਰਹੇ ਹੋ? ਤਾਂ ਆਓ ਇਹਦੇ ਬਾਰੇ ਤੁਹਾਨੂੰ ਮੈਂ ਚਾਨਣਾ ਪਾਉਣਾ, ਖਬਰਾਂ 'ਚ ਕੀ ਕੁਝ ਕਿਹਾ ਜਾ ਰਿਹਾ ਹੈ। ਜੋ ਵੀ ਦੇਖੋ ਇਨਫੋਰਮੇਸ਼ਨ ਹੈ, ਪਹਿਲਾਂ ਇਹ ਸਮਝ ਲਓ, ਇਹਦੇ ਵਿੱਚੋਂ ਮੈਂ ਆਪਣੇ ਵੱਲੋਂ ਕੁਝ ਨਹੀਂ ਕਹਿ ਰਿਹਾ। ਜੋ ਕੁਝ ਵੀ ਹੈ ਸਾਰਾ ਕੁਝ ਦੋਸਤੋ ਪਾਕਿਸਤਾਨ ਨੇ ਕਿਹਾ ਹੈ ਜਾਂ ਫਿਰ ਖਬਰਾਂ 'ਚ ਕਿਹਾ ਹੋਇਆ ਹੈ, ਮੇਰਾ ਮਨ ਘੜੰਤ ਇਹਦੇ ਵਿੱਚੋਂ ਕੁਝ ਵੀ ਨਹੀਂ ਹੈ, ਠੀਕ ਹੈ। ਤਾਂ you are not Sikh, ਚੌਦਾਂ ਭਾਰਤੀ ਹਿੰਦੂਆਂ ਨੂੰ ਡਿਨਾਈ ਕਰਤਾ, ਯਾਨੀ ਕਿ ਮਨਾ ਕਰਤਾ ਕਿ ਤੁਸੀਂ ਗੁਰੂ ਨਾਨਕ ਜਯੰਤੀ ਤੇ ਤੁਸੀਂ ਨਹੀਂ ਜਾ ਸਕੋਗੇ। ਤਾਂ ਇੱਕ ਮੈਂ ਜਿੱਦਾਂ ਦੱਸਿਆ ਤੁਹਾਨੂੰ, ਪੂਰਾ ਇੱਕ ਜੱਥਾ ਦੋਸਤੋ ਜਾਂਦਾ ਹੈ ਅਟਾਰੀ ਬਾਰਡਰ ਦੀ ਦੋਸਤੋ ਫੋਟੋਗ੍ਰਾਫ ਹੈ, ਦੇਖ ਸਕਦੇ ਹੋ, ਸਾਰੇ ਖੁਸ਼ ਨੇ ਯਾਰ। ਤਾਂ ਚੌਦਾਂ ਭਾਰਤੀ ਸਿਟੀਜ਼ਨ ਨੂੰ ਕਹਿੰਦੇ ਜੀ initially allow entry by Pakistan, part of group of pilgrim travelling to Nankana Sahib Sikhism were sent back after official reported snubbed them as Hindus and not Sikhs। ਕਹਿੰਦੇ ਜੀ ਚੌਦਾਂ ਭਾਰਤੀ ਸਿਟੀਜ਼ਨ ਪਹਿਲਾਂ ਐਂਟਰੀ ਦੇ ਦਿੱਤੀ ਗਈ ਉਹਨਾਂ ਨੂੰ, ਆਜੋ ਆਜੋ ਆਜੋ, ਲੇਕਿਨ ਆਉਣ ਤੋਂ ਬਾਅਦ ਉਹਨਾਂ ਨੂੰ ਫਿਰ ਵਾਪਸ ਭੇਜ ਦਿੱਤਾ ਗਿਆ ਇਹ ਕਹਿ ਕੇ ਕਿ ਤੁਸੀਂ ਸਿੱਖ ਨਹੀਂ ਹੋ, ਤੁਸੀਂ ਹਿੰਦੂ ਹੋ। ਕਹਿੰਦੇ ਚੌਦਾਂ ਨੂੰ ਰਿਪੋਰਟ ਕੀਤਾ ਗਿਆ, ਕਹਿੰਦੇ ਜੀ ਅਰਾਊਂਡ ਇੱਕੀ ਸੌ ਬੰਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਅਰਾਊਂਡ ਅਰਾਊਂਡ ਦੋ ਹਜ਼ਾਰ ਬੰਦਿਆਂ ਨੂੰ ਮਨਜ਼ੂਰੀ ਦਿੱਤੀ ਹੈ। ਤਾਂ ਹੋਮ ਮਿਨਿਸਟਰੀ ਨੇ ਦੋ ਹਜ਼ਾਰ ਬੰਦਿਆਂ ਨੂੰ ਮਨਜ਼ੂਰੀ ਦਿੱਤੀ ਸੀਗੀ। ਇਸਲਾਮਾਬਾਦ ਨੇ ਫਿਰ ਉਹ ਤੋਂ ਬਾਅਦ ਇੰਨੇ ਹੀ ਡਾਕੂਮੈਂਟ ਵੀ ਦਿੱਤੇ, ਕਿਉਂਕਿ ਭਾਰਤ ਨੇ ਰਿਕੁਐਸਟ ਕੀਤੀ, ਉਹਨਾਂ ਨੇ ਕਹਿਤਾ। ਕਹਿੰਦੇ ਜੀ ਮੰਗਲਵਾਰ ਨੂੰ ਉੱਨੀ ਸੌ ਬੰਦਿਆਂ ਨੇ ਪਾਕਿਸਤਾਨ ਨੂੰ ਐਂਟਰੀ ਕੀਤੀ ਵਾਹਗਾ ਬਾਰਡਰ ਤੇ। ਉਹੀ ਗੱਲ, ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਬੰਦਾ ਭਾਰਤ ਵੱਲੋਂ ਪਾਕਿਸਤਾਨ ਗਿਆ ਹੋਵੇ ਜਾਂ ਪਾਕਿਸਤਾਨ ਵੱਲੋਂ ਭਾਰਤ ਗਿਆ ਹੋਵੇ। ਲੇਕਿਨ ਇਹ ਉੱਭਰ ਕੇ ਆਇਆ ਹੈ ਕਿ ਉਹਨਾਂ ਵਿੱਚੋਂ ਚੌਦਾਂ ਜਿਹੜੇ ਸੀਗੇ, ਜਿਹੜੇ ਹਿੰਦੂ ਸ਼ਰਧਾਲੂ ਸੀਗੇ, ਜਿਹੜੇ ਆਲ ਆਫ ਹੂਮ ਵਰ, ਸੁਣ ਕੇ ਜਾਇਓ ਬਹੁਤ ਇੰਪੋਰਟੈਂਟ, ਪਾਕਿਸਤਾਨੀ ਬੋਰਨ ਸਿੰਧੀਜ਼, ਮਤਲਬ ਜਨਮ ਪਾਕਿਸਤਾਨ 'ਚ ਹੋਇਆ ਸੀਗਾ, ਸਿੰਧ ਪ੍ਰਾਂਤ ਵਿੱਚ ਹੋਇਆ ਸੀਗਾ, ਉਹ ਤੋਂ ਬਾਅਦ ਇੰਡੀਆ ਆ ਗਏ ਸੀਗੇ ਤੇ ਹੁਣ ਇਹਨਾਂ ਕੋਲ ਇੰਡੀਆ ਦੀ ਸਿਟੀਜ਼ਨਸ਼ਿਪ ਹੈ। ਤਾਂ ਇਹ ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਨੇ ਇਹਨਾਂ ਨਾਲ ਧੱਕਾ ਕੀਤਾ ਹੈ, ਪਾਕਿਸਤਾਨ ਨੇ ਕਹਿੰਦੇ ਇਹਨਾਂ ਨਾਲ ਨਫ਼ਰਤ ਦਿਖਾਈ ਹੈ ਕਿ ਤੁਸੀਂ ਪਹਿਲਾਂ ਸਾਡੇ ਸੀਗੇ ਸਿਟੀਜ਼ਨ, ਲੇਕਿਨ ਤੁਸੀਂ ਸਾਡੇ ਕੋਲੋਂ ਚਲੇ ਗਏ, ਤੁਸੀਂ ਭਾਰਤ ਦੀ ਸਿਟੀਜ਼ਨਸ਼ਿਪ ਲੈ ਲਈ ਤੇ ਤੁਸੀਂ ਹੁਣ ਵਾਪਸ ਆਉਣਾ ਚਾਹੁੰਦੇ ਹੋ। ਤੁਹਾਨੂੰ ਮੈਂ ਦੱਸ ਦੇਵਾਂ, ਜਿਹੜਾ ਸਿੰਧੀ ਨੇ ਹੁੰਦੇ ਨੇ, ਜਿੱਦਾਂ ਕਿ ਤੁਸੀਂ ਬਹੁਤ ਸਾਰੇ ਬੰਦਿਆਂ ਨੂੰ ਜਾਣਦੇ ਹੋਣਗੇ, ਐਕਟਰਸ ਵਗੈਰਾ ਨੇ, ਰਣਵੀਰ ਸਿੰਘ ਇੱਕ ਸਿੰਧੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਹੁਤ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਦੋਸਤੋ ਪਾਠ ਵੀ ਕਰਦੇ ਨੇ। ਸਿੰਧੀ ਜਿਹੜਾ ਧਰਮ ਹੁੰਦਾ ਹੈ, ਸਿੰਧੀ ਲੋਕ ਨੇ ਹੁੰਦੇ ਜਿਹੜੇ ਹੁੰਦੇ ਨੇ ਜਿਹੜੇ।
ਤਾਂ ਇਹਨਾਂ ਨੇ ਕਿਹਾ ਕਿ ਇਹ ਪਾਕਿਸਤਾਨ ਵਿੱਚ ਜੰਮੇ ਹੋਏ ਸਿੰਧੀ ਲੋਕ ਸੀਗੇ, ਇਹ ਫਿਰ ਕਿੱਥੇ ਚਲੇ ਗਏ? ਇਹ ਭਾਰਤ ਚਲੇ ਗਏ ਤੇ ਭਾਰਤੀ ਨਾਗਰਿਕ ਬਣ ਗਏ ਤੇ ਹੁਣ ਜਿਹੜਾ ਆਣਾ ਚਾਹੁੰਦੇ ਸੀਗੇ ਇਹਨਾਂ ਨੂੰ ਮਨਾ ਕਰਤਾ। ਤਾਂ ਸੂਤਰਾਂ ਨੇ ਕਿਹਾ ਕਿ ਚੌਦਾਂ ਬੰਦੇ ਕਹਿੰਦੇ ਜੀ ਜਿਹੜੇ ਦਿੱਲੀ ਤੋਂ ਸੀਗੇ, ਲਖਨਊ ਤੋਂ ਸੀਗੇ, ਕਹਿੰਦੇ ਵਾਪਸ ਆਏ ਨੇ ਹਿਊਮਿਲੀਏਟ ਹੋ ਕੇ, ਥੋੜਾ ਸ਼ਰਮ ਵਿੱਚ ਆਏ ਨੇ ਕਿ ਯਾਰ ਸਾਨੂੰ ਵਾਪਸ ਭੇਜਤਾ। ਇਹਨਾਂ ਤੋਂ ਇਲਾਵਾ ਤਿੰਨ ਸੌ ਹੋਰ ਬੰਦਿਆਂ ਨੂੰ ਵਾਪਸ ਭੇਜਤਾ, ਕਹਿੰਦੇ ਜਿਨ੍ਹਾਂ ਨੇ ਅਪਲਾਈ ਕੀਤੇ ਸੀ visa independently because they did not have the requisite home ministry। ਐ ਨਹੀਂ ਹੁੰਦਾ ਨਾ ਕਿ ਤੁਸੀਂ ਵੀਜ਼ਾ ਲਈ ਅਪਲਾਈ ਕਰ ਦੋ ਤੇ ਤੁਸੀਂ ਚਲੇ ਜਾਓਗੇ, ਨਹੀਂ, ਤੁਹਾਨੂੰ ਹੋਮ ਮਿਨਿਸਟਰੀ ਦੇ ਅਪਰੂਵਲ ਦੀ ਲੋੜ ਹੁੰਦੀ ਹੈ। ਅਕਾਲ ਤਖਤ ਲੀਡਰ ਤੁਹਾਨੂੰ ਪਤਾ ਗਿਆਨੀ ਕੁਲਦੀਪ ਸਿੰਘ ਗਰਗ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡੈਲੀਗੇਸ਼ਨ ਲੀਡ ਕੀਤੀ ਸੀ ਬੀਬੀ ਗੁਰਿੰਦਰ ਕੌਰ ਤੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਰਵਿੰਦਰ ਸਿੰਘ ਸਵੀਟਾ, ਇਹਨਾਂ ਨੇ ਵੀ ਦੋਸਤੋ ਬਾਰਡਰ ਕ੍ਰੋਸ ਕੀਤਾ। ਤਾਂ ਹੁਣ ਦਸ ਦਿਨ ਦਾ ਦੋਸਤੋ ਉੱਥੇ ਸਟੇ ਹੈ। ਕਹਿੰਦੇ ਸਿੱਖ ਜਿਹੜੇ ਸ਼ਰਧਾਲੂ ਨੇ ਉੱਥੇ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ, ਗੁਰਦੁਆਰਾ ਸੱਚਾ ਸੌਦਾ ਫਰੂਕਾਬਾਦ ਅਤੇ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਵਿੱਚ ਮੱਥਾ ਟੇਕਣਗੇ। ਹੁਣ ਇਹ ਗੱਲਬਾਤ ਹੈ ਦੋਸਤੋ, ਹਿੰਦੂ ਲੋਕਾਂ ਨੂੰ ਕਹਿੰਦੇ ਜੀ ਚੌਦਾਂ ਲੋਕਾਂ ਨੂੰ ਵਾਪਸ ਭੇਜਿਆ ਹੈ। ਪਾਕਿਸਤਾਨ ਦਾ ਕਹਿਣਾ ਹੈ, ਮਤਲਬ ਉਹਨਾਂ ਨੇ ਦੱਸਿਆ ਕਿ ਅਸੀਂ ਪਾਕਿਸਤਾਨ ਵਿੱਚ ਜੰਮੇ ਹੋਏ ਸਿੰਧੀ ਲੋਕ ਸੀਗੇ, ਭਾਰਤ ਆ ਕੇ ਸਿਟੀਜ਼ਨਸ਼ਿਪ ਲਈ, ਤਾਂ ਕਰਕੇ ਪਾਕਿਸਤਾਨ ਨੇ ਸਾਡੇ ਨਾਲ ਇਦਾਂ ਦਾ ਵਿਤਕਰਾ ਕੀਤਾ ਹੈ। ਹੁਣ ਪਾਕਿਸਤਾਨ ਦੀ ਸਭ ਤੋਂ ਵੱਡੀ ਮਾਈਨੋਰਿਟੀ ਹੈ ਹਿੰਦੂਇਜ਼ਮ। ਅਸੀਂ ਇਹ ਨਹੀਂ ਕਹਿ ਸਕਦੇ ਕਿ ਪਾਕਿਸਤਾਨ ਨੇ ਹਿੰਦੂਆਂ ਦੇ ਖਿਲਾਫ ਕੀਤਾ, ਨਹੀਂ, ਪਾਕਿਸਤਾਨ ਵਿੱਚ ਬਾਵਨ ਲੱਖ ਹਿੰਦੂਜ਼ ਨੇ ਇਸ ਟਾਈਮ ਦੀ ਮੈਂ ਗੱਲ ਕਰਾਂ, ਲੇਟੈਸਟ ਡੇਟਾ ਦੀ ਜੇ ਮੈਂ ਗੱਲ ਕਰਾਂ, ਤੁਸੀਂ ਵੀ ਆਪਣੇ ਆਪ ਚੈੱਕ ਕਰ ਸਕਦੇ ਹੋ। ਸਭ ਤੋਂ ਵੱਡੀ ਮਾਈਨੋਰਿਟੀ ਪਾਕਿਸਤਾਨ ਦੇ ਵਿੱਚ ਇਸ ਟਾਈਮ ਹਿੰਦੂਇਜ਼ਮ ਹੈ। ਤੁਸੀਂ ਕਹੋਗੇ ਸਿੱਖਾਂ ਦੀ ਸਿੱਖਾਂ ਦੀ ਗਿਣਤੀ ਉੱਥੇ ਸਿਰਫ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਹੈ। ਵੀਹ ਕਰੋੜ ਦੀ ਆਬਾਦੀ ਵਿੱਚੋਂ ਸਿਰਫ ਸਿਰਫ ਲਗਭਗ ਵੀਹ ਹਜ਼ਾਰ ਹੀ ਸਿੱਖ ਤੁਹਾਨੂੰ ਉੱਥੇ ਮਿਲਣਗੇ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ ਦੋਸਤੋ, ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਜਾਣਨਾ ਜ਼ਰੂਰੀ ਹੈ ਕਿ ਲੋਕ ਕੀ ਸੋਚ ਰਹੇ ਨੇ ਵੀ ਪਾਕਿਸਤਾਨ ਦੀ ਗੱਲ ਹੈ, ਭਾਰਤੀ ਲੋਕ ਇਹਦੇ ਬਾਰੇ ਕੀ ਕਹਿੰਦੇ ਨੇ, ਠੀਕ ਕੀਤਾ ਪਾਕਿਸਤਾਨ ਨੇ ਕਿ ਮਾੜਾ ਕੀਤਾ। ਇਹਦੇ ਵਿੱਚ ਜਿੰਨੀ ਇਨਫੋਰਮੇਸ਼ਨ ਦੱਸੀ ਗਈ ਹੈ, ਮੇਰਾ ਕੁਝ ਵੀ ਨਹੀਂ ਇਹਦੇ ਵਿੱਚ ਪੁਆਇੰਟ ਆਫ View, sorry information ਦੋਸਤੋ ਤੁਹਾਡੇ ਸਾਹਮਣੇ ਮੈਂ ਦਿੱਤੀ ਹੋਈ ਹੈ। ਤੇ ਜਿੱਦਾਂ ਮੈਂ ਕਲਾਸ ਦੀ ਸਟਾਰਟਿੰਗ 'ਚ ਕਿਹਾ ਸੀਗਾ ਕਿ ਕੋਈ ਸਕਿੱਲ ਜ਼ਰੂਰ ਸਿੱਖੋ ਤਾਂ ਕਿ ਘਰੇ ਆਪਾਂ ਇੱਕ ਸਪੋਰਟ ਕਰ ਸਕੀਏ ਆਪਣੀ ਫੈਮਿਲੀ ਨੂੰ, ਜਿਹੜੇ ਵੀ ਮਿਡਲ ਕਲਾਸ ਤੋਂ ਆਉਂਦੇ ਨੇ, ਪੈਸਾ ਜਦੋਂ ਵੀ ਆਵੇ, ਜਿੰਨਾ ਵੀ ਆਵੇ, ਉਹ ਐਂ ਹੁੰਦਾ ਕਿ ਹਾਂ ਯਾਰ ਹੋਰ ਕਰ ਲਈਏ। ਤਾਂ ਇੱਕ ਬਹੁਤ ਹੀ ਬਿਹਤਰੀਨ ਸਕਿੱਲ ਮੈਂ ਤੁਹਾਡੇ ਲਈ ਲੈ ਕੇ ਆਇਆ ਜਿਹੜਾ ਭਾਰਤ ਵਿੱਚ ਹਜੇ ਤੱਕ ਦੋਸਤੋ ਫੈਲੀ ਨਹੀਂ ਹੈ, ਜਿਹੜੀ ਹੈ A I the skill, artificial intelligence the skill. ਤਾਂ ਸੁਣ ਕੇ ਜਾ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ। ਇੱਥੇ ਜੀ ਚੌਦਾਂ ਹਿੰਦੂ ਜਿਹੜੇ ਸਨ ਉਹ ਪਾਕਿਸਤਾਨ ਆਉਣਾ ਚਾਹੁੰਦੇ ਸਨ ਤੇ ਪਾਕਿਸਤਾਨ ਨੇ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਤੁਸੀਂ ਹਿੰਦੂ ਹੋ ਤੇ ਤੁਹਾਨੂੰ ਆਉਣ ਦੀ ਇਜਾਜ਼ਤ ਨਹੀਂ ਹੈ, ਠੀਕ ਹੈ। ਤੇ ਇੱਥੇ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਪਾਕਿਸਤਾਨ ਨੇ ਬਹੁਤ ਵਧੀਆ ਕੰਮ ਕੀਤਾ ਹੈ, ਪਾਕਿਸਤਾਨ ਨੇ ਬਿਲਕੁਲ ਠੀਕ ਕੀਤਾ, ਠੀਕ ਹੈ। ਇੱਥੇ ਇਹਨਾਂ ਨੇ ਦੱਸ ਦਿੱਤਾ ਕਿ ਇਹ ਕਿਹੜੇ ਹਿੰਦੂ ਸਨ ਠੀਕ ਹੈ। ਇਹ ਉਹ ਹਿੰਦੂ ਸਨ ਜਿਹੜਾ ਪਾਕਿਸਤਾਨ ਛੱਡ ਕੇ ਇੰਡੀਆ ਦੀ ਜਿਨ੍ਹਾਂ ਨੇ ਸਿਟੀਜ਼ਨਸ਼ਿਪ ਲੈ ਲਈ ਦੀ ਸੀ ਤੇ ਹੁਣ ਇੰਡੀਆ ਦੇ ਵਿੱਚ ਹੀ ਰਹਿੰਦੇ ਸਨ। ਤੇ ਇੱਥੇ ਪਾਕਿਸਤਾਨ ਦੀ ਜਿਹੜੀ ਐਮਬੈਸੀ ਹੈ, ਉਹਨਾਂ ਨੇ ਆਬਜੈਕਸ਼ਨ ਚੁੱਕਿਆ ਕਿ ਇਹ ਪਹਿਲਾਂ ਪਾਕਿਸਤਾਨ ਛੱਡ ਕੇ ਟੁਰ ਗਏ ਦੇ ਨੇ ਤੇ ਹੁਣ ਦੁਬਾਰਾ ਪਾਕਿਸਤਾਨ ਦੇ ਵਿੱਚ ਕੀ ਕਰਨ ਆਉਂਦੇ ਪਏ ਨੇ। ਲਾਈਕ ਇੱਥੇ ਬੇਸਿਕਲੀ ਡਾਊਟ ਦੀ ਬੇਸ ਤੇ ਵੀ ਸਮਟਾਈਮਸ ਹੁੰਦਾ ਹੈ ਕਿ ਐਂਟਰੀ ਜਿਹੜੀਆਂ ਨੇ ਨਹੀਂ ਹੁੰਦੀਆਂ, ਠੀਕ ਹੈ। ਤੇ ਇੱਥੇ ਸੌ ਚੀਜ਼ਾਂ ਜਿਹੜੀ ਹੈ ਲਾਈਕ, ਠੀਕ ਹੈ, ਵੇਖੀਆਂ ਜਾਂਦੀਆਂ ਨੇ ਕਿ ਆਇਆ ਹੈ ਬੰਦਾ, ਪਾਕਿਸਤਾਨ ਦਾ ਵਿਜ਼ਿਟ ਕਰਦਾ ਪਿਆ ਤੇ ਇਹਦਾ ਮਕਸਦ ਕੀ ਹੋ ਸਕਦਾ। ਸਪੈਸ਼ਲੀ ਇੱਥੇ ਇੱਕ ਹੋਰ ਚੀਜ਼ ਹੈ, ਠੀਕ ਹੈ। ਇੱਥੇ ਬਹੁਤ ਸਾਰੇ ਲੋਕ ਕਹਿੰਦੇ ਪਏ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦਾ, ਠੀਕ ਹੈ, ਜਨਮ ਦਿਨ ਨੇ ਤੇ ਇੱਥੇ ਬਿਲਕੁਲ ਵੀ ਜੱਥਿਆਂ ਦੇ ਨਾਲ ਕਿਸੇ ਵੀ ਹਿੰਦੂ ਨੂੰ ਆਉਣਾ ਨਹੀਂ ਚਾਹੀਦਾ। ਅਗਰ ਉਹਨਾਂ ਨੇ ਆਉਣਾ ਤੇ ਉਹ ਦੂਜਿਆਂ ਦਿਨਾਂ 'ਚ ਆਉਣ, ਕਿਉਂਕਿ ਇਹ ਡੇਜ਼ ਉਹ ਸਪੈਸ਼ਲ ਨੇ ਤੇ ਇਹ ਡੇਜ਼ ਪੂਰਾ ਦਾ ਪੂਰਾ ਰਾਈਟ ਜਿਹੜਾ ਸਾਰਿਆਂ ਤੋਂ ਪਹਿਲਾਂ ਸਿੱਖਾਂ ਦਾ, ਠੀਕ ਹੈ, ਕਿ ਸਿੱਖ ਆਉਣ ਤੇ ਉਹ ਵਿਜ਼ਿਟ ਕਰਨ, ਕਿਉਂਕਿ ਉਹਨਾਂ ਦੇ ਜਿਹੜੇ ਮਜ਼ਹਬੀ ਇਮੋਸ਼ਨਸ ਨੇ, ਰਿਲੀਜੀਅਸ ਇਮੋਸ਼ਨਸ ਨੇ, ਉਹ ਅਟੈਚ ਨੇ, ਠੀਕ ਹੈ। ਤੇ ਇੱਥੇ ਇਹ ਕਹਿਣਾ ਕਿ ਹਿੰਦੀਆਂ ਹਿੰਦੂਆਂ ਨੂੰ ਪਾਕਿਸਤਾਨ ਨੇ ਰਿਜੈਕਟ ਕਰ ਦਿੱਤਾ ਹੈ, ਕਿਸੇ ਬੇਸ ਤੋਂ ਹੀ ਉਹਨਾਂ ਨੂੰ ਰਿਜੈਕਟ ਕੀਤਾ ਹੈ, ਕਿਸੇ ਵਜ੍ਹਾ ਤੋਂ ਹੀ ਰਿਜੈਕਟ ਕੀਤਾ ਹੈ। ਇੱਥੇ ਇੰਡੀਆ ਦੇ ਵਿੱਚ ਬਹੁਤ ਸਾਰੇ ਪਾਕਿਸਤਾਨੀਆਂ ਨੂੰ ਵੀਜ਼ੇ ਨਹੀਂ ਲੱਭਦੇ, ਬਹੁਤ ਲੰਬੇ ਲੰਬੇ ਅਰਸੇ ਤੱਕ ਜਿਹੜੇ ਪਾਕਿਸਤਾਨੀਆਂ ਦੇ ਨਾਂ ਨੇ ਉਹ ਪ੍ਰੋਸੈਸਰ ਪ੍ਰੋਸੈਸਿੰਗ ਦੇ ਵਿੱਚ ਪਏ ਰਹਿੰਦੇ ਨੇ। ਤੇ ਇੱਥੇ ਪਾਕਿਸਤਾਨੀ ਹੁਣ ਇਹ ਕਹਿਣਾ ਸ਼ੁਰੂ ਕਰ ਦੇਣ ਕਿ ਮੁਸਲਮਾਨਾਂ ਨੂੰ ਵੀਜ਼ੇ ਨਹੀਂ ਦਿੰਦਾ ਇੰਡੀਆ, ਠੀਕ ਹੈ। ਤੇ ਇਹ ਗੱਲ ਲਾਈਕ ਫਿਰ ਅਸੀਂ ਕਰੀਏ ਤੇ ਫਿਰ ਸ਼ਾਇਦ ਬਹੁਤ ਸਾਰੇ ਹਿੰਦੂ ਜੇ ਕਹਿਣਗੇ ਕਿ ਇਹ ਤੇ ਪਾਕਿਸਤਾਨੀ ਕਿਹੋ ਜਿਹੀ ਗੱਲਾਂ ਕਰਦੇ ਨੇ। ਤੇ ਐਸੇ ਤਰ੍ਹਾਂ ਹਿੰਦੂਆਂ ਕਿਸੇ ਹਿੰਦੂਆਂ ਨੂੰ ਲਾਈਕ ਪਾਕਿਸਤਾਨ ਨੇ ਆਉਣ ਤੋਂ ਰੋਕਿਆ ਤੇ ਜ਼ਾਹਿਰ ਜਿਹੀ ਗੱਲ ਹੈ, ਕੋਈ ਵਜ੍ਹਾ ਹੈ, ਪਾਕਿਸਤਾਨ ਸਿਕਿਉਰਿਟੀ ਦੇ ਇਸ਼ੂ ਨੇ, ਇੱਥੇ ਸੌ ਚੀਜ਼ਾਂ ਵੇਖਣੀਆਂ ਹੁੰਦੀਆਂ ਨੇ ਸਿਕਿਉਰਿਟੀ ਵਾਲਿਆਂ ਨੇ। ਤੇ ਇਹ ਚੀਜ਼ ਬਿਲਕੁਲ ਗਲਤ ਹੈ ਕਿ ਮਜ਼ਹਬ ਦੀ ਬੁਨਿਆਦ ਤੇ ਉਹਨਾਂ ਨੂੰ ਰੋਕਿਆ। ਵੈਲ, ਇੱਥੇ ਕਿਹਾ ਹੀ ਗਿਆ ਕਿ ਤੁਸੀਂ ਹਿੰਦੂ ਹੋ ਤੇ ਨਾਲ ਸਪੈਸ਼ਲੀ ਵਜ੍ਹਾ ਇਹ ਸੀ ਕਿ ਉਹ ਆਲਰੇਡੀ ਲਾਈਕ ਪਾਕਿਸਤਾਨ ਦੇ ਮਾਈਗ੍ਰੈਂਟ ਸਨ, ਪਾਕਿਸਤਾਨ ਛੱਡ ਕੇ ਜਾ ਚੁੱਕੇ ਸਨ। ਤੇ ਜ਼ਾਹਿਰ ਜਿਹੀ ਗੱਲ ਹੈ, ਇੱਥੇ ਜਿਹੜਾ ਪਾਕਿਸਤਾਨ ਛੱਡ ਕੇ ਜਾ ਚੁੱਕਿਆ, ਪਾਕਿਸਤਾਨ ਦੀ ਸ਼ਹਿਰੀਅਤ ਜਿਹਨੂੰ ਨਹੀਂ ਚਾਹੀਦੀ ਤੇ ਉਹਨੇ ਇੰਡੀਆ ਦੀ ਸ਼ਹਿਰੀਅਤ ਲੈ ਲਈ ਹੈ, ਉੱਥੇ ਹੀ ਰਹਿਣਾ ਚਾਹੁੰਦਾ ਹੈ। ਤੇ I think ਇਹ ਬੇਸ ਤੋਂ ਨਾ ਉਹਨਾਂ ਨੂੰ ਰੋਕਿਆ ਗਿਆ। ਤੇ ਇੱਥੇ ਲਾਈਕ ਮਜ਼ਹਬ ਦਾ ਐਜ਼ ਸੱਚ ਕੋਈ ਇਸ਼ੂ ਨਹੀਂ ਹੈ, ਇੱਥੇ ਬੇਸਿਕ ਇਸ਼ੂ ਹੈ ਇਮੀਗ੍ਰੇਸ਼ਨ ਦਾ, ਠੀਕ ਹੈ। ਤੇ ਲਾਈਕ ਇੱਥੇ ਪਾਕਿਸਤਾਨ ਦੇ ਵਿੱਚ ਜਿਹੜੇ ਹਿੰਦੂ ਰਹਿੰਦੇ ਨੇ, ਕਿਹਾ ਜਾਂਦਾ ਪਿਆ ਕਿ ਉਹ ਬਹੁਤ ਜ਼ਿਆਦਾ ਹਰਟ ਹੋਏ ਨੇ। ਲਾਈਕ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤੇ ਹਿੰਦੂ ਜਿਹੜੇ ਨੇ ਹਰਟ ਹੋਏ ਹੋਣ, ਤੇ ਬਹੁਤ ਸਾਰੇ ਇੰਡੀਆ ਦੇ ਜਿਹੜੇ ਹਿੰਦੂਜ਼ ਨੇ ਉਹ ਵੀ ਇਹਨੂੰ ਲੈ ਕੇ ਕਾਫੀ ਜਿਹੜਾ ਨਾ ਸ਼ੋਅ ਕਰਾਉਂਦੇ ਪਏ ਨੇ ਕਿ ਸਾਨੂੰ ਬੜਾ ਦੁੱਖ ਹੋਇਆ ਕੀ ਕੀਤਾ ਪਾਕਿਸਤਾਨ ਨੇ। ਇਹੋ ਜਿਹੀਆਂ ਚੀਜ਼ਾਂ ਤੇ ਮੁਸਲਮਾਨਾਂ ਦੇ ਨਾਲ ਬਹੁਤ ਜ਼ਿਆਦਾ ਹੁੰਦੀਆਂ ਰਹਿੰਦੀਆਂ ਨੇ, ਸਿੱਖਾਂ ਦੇ ਨਾਲ ਬਹੁਤ ਜ਼ਿਆਦਾ ਇਹੋ ਜਿਹੇ ਧੱਕੇ ਹੁੰਦੇ ਰਹਿੰਦੇ ਨੇ। ਤੇ I think India ਨੂੰ ਨਾਰਮਲ ਫੀਲ ਕਰਨਾ ਚਾਹੀਦਾ। ਪਾਕਿਸਤਾਨ ਨੇ ਇਹੋ ਜਿਹਾ ਕੋਈ ਸਟੈਪ ਲਿਆ ਤਾਂ ਇੰਡੀਆ ਦੇ ਵਾਸਤੇ ਤਾਂ ਕੋਈ ਵੱਡੀ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਇੰਡੀਆ ਤੇ ਐਵਰੀਡੇ ਕੋਈ ਨਾ ਕੋਈ ਇਹੋ ਜਿਹੇ ਕੰਮ ਕਰਦਾ ਪਿਆ ਹੁੰਦਾ ਕਿ ਬਾਅਦ 'ਚ ਪਤਾ ਲੱਗਦਾ ਕਿ ਯਾਰ ਇਹ ਵੇਖੋ ਕੀ ਹੁੰਦਾ ਪਿਆ ਮਿਨੋਰਟੀਜ਼ ਦੇ ਨਾਲ ਇੰਡੀਆ ਦੇ ਵਿੱਚ। ਤੇ I think India ਨੂੰ ਬਿਲਕੁਲ ਸੂਟ ਨਹੀਂ ਕਰਦਾ ਇਹੋ ਜਿਹੇ ਐਕਸ਼ਨਸ ਚੁੱਕਣਾ। ਤੇ ਲਾਈਕ ਤੁਸੀਂ ਕੀ ਕਹੋਗੇ? ਤੁਸੀਂ ਮੇਰੇ ਪੁਆਇੰਟ ਆਫ View ਨਾਲ ਐਗਰੀ ਕਰਦੇ ਹੋ, ਡਿਸਐਗਰੀ ਕਰਦੇ ਹੋ? ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਇੱਥੇ sikh ਜਥੇ ਦੇ ਨਾਲ ਹਿੰਦੂਆਂ ਨੂੰ ਪਾਕਿਸਤਾਨ ਆਉਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ, ਸਪੈਸ਼ਲੀ ਇੰਨੇ ਖਾਸ ਮੌਕਿਆਂ ਤੇ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।